ਸਤਿ ਸ਼੍ਰੀ ਅਕਾਲ ਜੀ। ਅੱਜ ਦੀ ਸਟੋਰੀ ਦੇ ਵਿੱਚ ਗੱਲ ਕਰਾਂਗੇ ਬਨਾਵਟੀ ਦੁਨੀਆ ਬਾਰੇ, ਜੋ ਹਮੇਸ਼ਾ ਦਿਖਾਵਾ ਕਰਦੀ ਰਹਿੰਦੀ ਹੈ ਤੇ ਦੂਜੇ ਨੂੰ ਨੀਵਾਂ ਤੇ ਆਪਣੇ ਆਪ ਨੂੰ ਉੱਚਾ ਸਾਬਿਤ ਕਰਦੀ ਹੈ। ਇਹ ਦੁਨੀਆ ਦਾ ਦਸਤੂਰ ਬਣ ਗਿਆ ਹੈ ਹਮੇਸ਼ਾ ਦਿਖਾਵਾ ਕਰਦੇ ਰਹਿਣਾ। ਕਦੇ-ਕਦੇ ਇਸ ਦੁਨੀਆ ਦੇ ਦਿਖਾਵੇ ਵਿੱਚ ਮਨ ਨੂੰ ਘੁਟਨ ਜਿਹੀ ਮਹਿਸੂਸ ਹੁੰਦੀ ਹੈ। ਇਹ ਦਿਖਾਵਾ ਕਿਉਂ? ਇਹ ਚਿਹਰੇ ਦੇ ਉੱਪਰ ਚਿਹਰਾ ਕਿਉਂ? ਜੋ ਮਨ ਵਿੱਚ ਹੈ ਉਹ ਮੂੰਹ ਤੇ ਕਹੋ। ਮਨ ਦੇ ਵਿੱਚ ਕਿਸੇ ਲਈ ਜ਼ਹਿਰ ਨਾ ਰੱਖੋ। ਹਮੇਸ਼ਾ ਉਹ ਬਣ ਕੇ ਰਹੋ ਜੋ ਤੁਸੀਂ ਹੋ। ਜ਼ਿੰਦਗੀ ਦੇ ਵਿੱਚ ਤੁਹਾਨੂੰ ਵੀ ਅਜਿਹੇ ਬਹੁਤ ਸਾਰੇ ਲੋਕ ਮਿਲਣਗੇ ਜੋ ਹਮੇਸ਼ਾ ਤੁਹਾਡੇ ਨਾਲ ਮਤਲਬ ਲਈ ਹੋਣਗੇ। ਉਹਨਾਂ ਤੋਂ ਦੂਰ ਰਹੋ, ਉਹਨਾਂ ਨੂੰ ਪਹਿਚਾਣੋ। ਤੁਸੀਂ ਜੋ ਹੋ ਉਹ ਬਣ ਕੇ ਰਹੋ, ਕਿਸੇ ਲਈ ਆਪਣੇ ਆਪ ਨੂੰ ਚੇਂਜ ਨਾ ਕਰੋ। ਜੇਕਰ ਸਾਨੂੰ ਕੁਝ ਗਲਤ ਹੁੰਦਾ ਹੋਇਆ ਦਿਖਾਈ ਦਿੰਦਾ ਤਾਂ ਚੁੱਪ ਨਾ ਰਹੋ, ਉਸ ਦਾ ਮੁਕਾਬਲਾ ਕਰੋ। ਇਹ ਜ਼ਿੰਦਗੀ ਸਾਨੂੰ ਪਰਮਾਤਮਾ ਨੇ ਬਖਸ਼ੀ ਹੈ, ਉਹ ਅਸੀਂ ਕਿਸੇ ਲਈ ਨਹੀਂ, ਆਪਣੇ ਲਈ ਜਿਉਣੀ ਹੈ। ਇਸ ਲਈ ਆਪਣੇ ਹਿਸਾਬ ਨਾਲ ਆਪਣੀ ਜ਼ਿੰਦਗੀ ਨੂੰ ਚਲਾਓ। ਇਸ ਬਨਾਵਟੀ ਦੁਨੀਆ ਦੇ ਵਿੱਚ, ਜਿਸ ਦੇ ਵਿੱਚ ਚਿਹਰੇ ਦੇ ਉੱਪਰ ਚਿਹਰਾ ਦੇਖਣ ਨੂੰ ਮਿਲੇਗਾ, ਪਰ ਕੁਝ ਰਿਸ਼ਤੇ ਅਜਿਹੇ ਵੀ ਹੋਣਗੇ ਜੋ ਤੁਹਾਨੂੰ ਸੱਚੇ ਦਿਲ ਤੋਂ ਪਿਆਰ ਕਰਦੇ ਹੋਣਗੇ, ਉਹਨਾਂ ਨੂੰ ਸੰਭਾਲ ਕੇ ਰੱਖੋ। ਅੰਤ ਦੇ ਵਿੱਚ ਮੈਂ ਇਹੀ ਕਹਾਂਗੀ ਕਿ ਇਹ ਦਿਖਾਵੇ ਦੀ ਦੁਨੀਆ ਵਿੱਚ ਆਪਣੇ ਆਪ ਨੂੰ ਬਣਾ ਕੇ ਰੱਖੋ ਜੋ ਤੁਸੀਂ ਹੋ, ਉਹ ਨਹੀਂ ਜੋ ਤੁਹਾਨੂੰ ਬਣਨ ਲਈ ਮਜਬੂਰ ਕੀਤਾ ਜਾਂਦਾ। ਮੈਂ ਆਸ ਕਰਾਂਗੀ ਕਿ ਮੇਰੇ ਇਹ ਵਿਚਾਰ ਤੁਹਾਨੂੰ ਚੰਗੇ ਲੱਗੇ ਹੋਣਗੇ। ਧੰਨਵਾਦ ਜੀ।